ਕਿ ਸਾਡੇ ਗੁਰੂਆਂ ਦੀ ਜਿਹੜੀ ਮੱਤ ਹੈ, ਉਹ ਸਾਨੂੰ ਆਉਣੀ ਚਾਹੀਦੀ ਹੈ। ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਆਓ ਜੀ ਪ੍ਰਧਾਨ ਜੀ, ਆਪਣੇ ਵਿਚਾਰ।
ਤੇਰਾਂ ਫਰਵਰੀ ਤੋਂ ਲੈ ਕੇ ਔਰ ਅੱਜ ਇਕਹੱਤਰਵਾਂ ਦਿਨ। ਸਾਥੀਓ, ਪਹਿਲਾਂ ਬੁਲਾਈਏ ਗੁਰੂ ਸਾਹਿਬ ਦਾ ਨਾਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਸਾਲ ਪੰਦਰਾਂ ਦਿਨ ਪਹਿਲਾਂ ਆਪਣਾ ਦਿੱਲੀ ਅੰਦੋਲਨ ਚੱਲਿਆ ਔਰ ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਬਲਦੇਵ ਸਿੰਘ ਜੀ ਸਿਰਸਾ, ਕਾਫੀ ਗੈਰ ਰਾਜਨੀਤਿਕ ਮੋਰਚੇ ਦੇ ਵਿੱਚ ਜੁਝਾਰੂ ਲੀਡਰ ਜਿਹੜੇ, ਇਹਨਾਂ ਨੇ ਉੱਥੇ ਰੋਲ ਨਿਭਾਇਆ ਔਰ ਵੱਡੇ ਪੱਧਰ ਤੇ ਜਿਵੇਂ ਜਿਵੇਂ ਕੋਈ ਮੀਟਿੰਗਾਂ ਦਾ ਦੌਰ ਔਰ ਜਿਵੇਂ ਜਿਵੇਂ ਕੋਈ ਅਗਲਾ ਰਸਤਾ ਚੱਲਦਾ ਰਿਹਾ ਔਰ ਕਰਦਿਆਂ ਕਰਦਿਆਂ ਪੂਰੇ ਇੱਕ ਸਾਲ ਚੌਦਾਂ ਪੰਦਰਾਂ ਦਿਨ ਬੀਤ ਗਏ। ਉਹਨਾਂ ਰਾਹਾਂ ਦੇ ਵਿੱਚ ਘਾਟਾਂ ਕਿਵੇਂ ਆਈਆਂ, ਵਾਧਾ ਕਿਵੇਂ ਆਈਆਂ, ਪਰ ਮੈਂ ਲੰਬੀ ਗੱਲ ਨਹੀਂ ਕਰੂੰਗਾ ਕਿ ਤਿੰਨ ਕਾਲੇ ਕਾਨੂੰਨ ਜਿਹੜੇ ਭਾਰਤ ਨੂੰ ਗੁਲਾਮ ਕਰਨ ਵਾਸਤੇ ਉਹ ਪੂਰੇ ਸਾਢੇ ਸੱਤ ਸੌ ਕਿਸਾਨ, ਬੀਬੀਆਂ, ਬੱਚੇ, ਮਾਈਆਂ ਉਹ ਸ਼ਹੀਦ ਕਰਾ ਕੇ ਉਹ ਰੱਦ ਤਾਂ ਕਰਵਾ ਲਏ, ਪਰ ਨੁਕਸਾਨ ਬਹੁਤ ਵੱਡਾ ਹੋਇਆ। ਔਰ ਉਹਦੇ ਨਾਲ ਨਾਲ ਬਾਕੀ ਜਿਹੜੀਆਂ ਬਕਾਇਆ ਮੰਗਾਂ ਰਹਿੰਦੀਆਂ ਸੀ, ਜਿਵੇਂ ਪਰਾਲੀ ਵਾਲਾ ਮਸਲਾ ਕਿ ਕਿਸਾਨ ਨੂੰ ਦੋਸ਼ੀ ਕਿਵੇਂ ਬਣਾਉਣਾ।